ਇਹਦੇ ਰੋਜ਼ ਚੋਰੀ ਹੁੰਦੀ, ਬੈਟਰੀ ਚੋਰੀ ਹੁੰਦੀ ਆ, ਤੇਲ ਚੋਰੀ ਹੁੰਦਾ ਗੱਡੀਆਂ 'ਚ, ਸਭ ਕੁਝ ਚੋਰੀ ਹੁੰਦਾ। ਪੁੱਛਦਾ ਹੀ ਕੋਈ ਨਹੀਂ ਇੱਥੇ। ਜਦੋਂ ਕਮੇਟੀ ਘਰ ਪੁੱਛੀਏ ਤੇ ਉਹ ਆਂਦੇ ਅਸੀਂ ਆ ਇਹਦੀ ਪਰਚੀ ਲੈਂਦੇ ਆ ਤੁਹਾਡੇ ਇੱਥੇ ਅੱਡੇ ਦੀ ਜਗ੍ਹਾ ਦੀ, ਤੇ ਬੈਟਰੀਆਂ ਚੋਰੀ ਹੁੰਦੀਆਂ, ਤੇਲ ਚੋਰੀ ਹੁੰਦਾ। ਬੜੀ ਵਾਰੀ, ਤਿੰਨ ਵਾਰੀ ਤੇ ਮੇਰੀ ਗੱਡੀਆਂ 'ਚ ਹੋਇਆ।
ਤੇ ਕਦੀ ਸ਼ਿਕਾਇਤ ਨਹੀਂ ਕੀਤੀ ਕੋਈ ਇਹਨਾਂ ਨੇ
ਕੀਤੀ ਬੜੀ ਵਾਰੀ, ਉਹ ਆਂਦੇ ਅਸੀਂ ਜਗ੍ਹਾ ਦੀ ਪਰਚੀ ਲੈਂਦੇ ਆ, ਕੋਈ ਇੱਥੇ ਹੈ ਨਹੀਂ ਆ।
ਕੀ ਮੰਗ ਕਰਦੇ ਹੋ
ਮੰਗ corporation ਇਹੋ ਕਰਦੇ ਆ ਵੀ ਸਾਡਾ ਇੱਥੇ ਜੇ ਵਾਲੀ ਵਾਰਸ ਰੱਖੇ, ਜੇ ਪਰਚੀ ਲੈਂਦੇ ਆ 40 ਜਗ੍ਹਾ ਦੀ ਪਰਚੀ ਲੈਂਦੇ ਆ ਤੇ ਜਗ੍ਹਾ ਦੀ ਪਰਚੀ ਲੈਂਦੇ ਆ।
ਸਰਕਾਰੀ ਜਿਹੜੀ ਇਨਕਮ ਹੈ ਉਹਦੇ ਚ ਵਿਘਨ ਪੈ ਰਿਹਾ ਸੀ ਤੇ ਉਹ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਰਸਤਾ ਖੋਲੋ ਸਾਡਾ, ਸਾਡੀਆਂ ਗੱਡੀਆਂ ਚੱਲਣ ਤੇ ਪਰਚੀਆਂ ਜਿਹੜੀਆਂ ਉਹ ਕੱਟੀਆਂ ਜਾਣ ਤੇ ਜੋ ਵੀ ਫੈਸਲਾ ਤੁਸੀਂ ਰਿਟਨ ਦੇ ਵਿੱਚ ਲਿਖ ਕੇ ਦਿਓ, ਜੋ ਤੁਹਾਡੀ ਪ੍ਰੋਬਲਮ ਹੈ ਉੱਥੇ ਸਾਹਿਬ ਨਾਲ ਗੱਲ ਕਰਾ ਦਿੰਦੇ ਆ, ਅਸਿਸਟੈਂਟ ਕਮਿਸ਼ਨਰ ਸਾਹਿਬ ਨੇ, ਕਮਿਸ਼ਨਰ ਸਾਹਿਬ ਨੇ ਜਾਂ ਉਹਨਾਂ ਜੋ ਵੀ ਇਹਨਾਂ ਦੀ ਪ੍ਰੋਬਲਮ ਹੋਏਗੀ ਉਹ ਹੱਲ ਕੀਤੀ ਜਾਵੇਗੀ।
ਸਰ ਇਹਨਾਂ ਦੀ ਮੰਗ ਹੈ ਕਿ ਰਾਤ ਨੂੰ ਚੌਂਕੀਦਾਰ ਚਾਹੀਦਾ, ਵਾਕਈ ਚੌਂਕੀਦਾਰ ਕੋਈ ਨਹੀਂ ਰੱਖਿਆ ਦਾ ਇੱਥੇ ਜੀ।
ਨਹੀਂ, ਉਹ ਤੇ ਹੁਣ ਇਹ ਆ ਨਾ ਵੀ ਇਹ ਦੱਸਣਗੇ ਉੱਥੇ ਆਣਗੇ ਤੇ ਜੋ ਵੀ ਹੋਏਗਾ ਜੇ ਚੌਂਕੀਦਾਰ ਦਾ ਤੇ ਚੌਂਕੀਦਾਰ ਵੀ ਲਾਇਆ ਜਾਏਗਾ
ਭਾਜੀ ਦੋ ਤਿੰਨ ਮਹੀਨਿਆਂ ਤੋਂ ਮੰਗ ਕਰ ਰਹੇ ਆ।
ਇਹਦਾ ਆਉਣ ਵਾਲੇ ਸਮੇਂ ਦੇ ਵਿੱਚ।
ਵੇਖੋ ਜੀ, ਰੱਖਾਂਗੇ ਜ਼ਰੂਰ, ਠੀਕ ਹੈ। ਸੁਪਰਡੈਂਟ ਬੱਸ ਸਟੈਂਡ ਦੇ ਉੱਤੇ ਇੱਥੇ ਲਾਇਆ ਵਾ, ਉਹ ਇਸ ਵਕਤ ਡਿਊਟੀ ਤੇ ਹਾਜ਼ਰ ਨਹੀਂ ਤੇ ਮੈਂ ਉੱਥੋਂ ਦਫ਼ਤਰੋਂ ਆ ਗਿਆ ਵਾਂ ਤੁਰੰਤ ਫੋਨ ਦੇ ਉੱਤੇ ਤੇ ਆਪਾਂ ਅਰੇਂਜਮੈਂਟ ਕਰਾਂਗੇ ਜੋ ਵੀ ਕਰਨ ਵਾਲਾ ਜ਼ਰੂਰ ਕਰਾਂਗੇ ਸਾਹਿਬ ਨੂੰ ਦੱਸਾਂਗੇ ਉਹਨਾਂ ਦੇ ਨੌਲੇਜ 'ਚ ਲਿਆਵਾਂਗੇ।
ਬਾਬਾ ਲਿਆ ਗੱਡੀ ਕੱਢ ਕੇ।
ਹਾਂਜੀ, ਮੈਂ sub inspector Jagtar Singh incharge ਚੌਕੀ ਸਾਹਿਬ ਬੱਸ ਸਟੈਂਡ ਬਟਾਲਾ। ਸਾਡੇ ਕੋਈ ਨਿੱਜੀ ਕੰਪਨੀ ਦੀਆਂ ਬੱਸਾਂ ਦਾ corporation ਵਾਲਿਆਂ ਦੇ ਨਾਲ ਇਸ ਗੱਲ ਤੋਂ ਚੱਲ ਰਿਹਾ ਸੀ ਦੋ ਦਿਨ ਤੋਂ ਵੀ ਸਾਡੀਆਂ ਰਾਤ ਬੱਸਾਂ ਦੇ ਨਾਲ ਕੋਈ ਛੇੜਛਾੜ ਕਰ ਰਿਹਾ ਹੈ, ਸ਼ਾਇਦ ਡੀਜ਼ਲ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੇ ਤੁਸੀਂ ਜੇ ਪਰਚੀ ਕੱਟਦੇ ਹੋ ਤਾਂ ਸਾਨੂੰ ਚੌਂਕੀਦਾਰ ਵੀ ਦਿਓ, ਸਾਡੀ ਰਾਤ ਦੀ ਨਿਗਰਾਨੀ ਜਿਹੜੀ ਗੱਡੀਆਂ ਦੀ ਚੌਂਕੀਦਾਰ ਲੱਗੇ। ਉਹ ਇਸ ਤਰ੍ਹਾਂ ਦਾ ਲੈ ਕੇ ਇਹਨਾਂ ਦਾ ਕੋਈ ਸਵੇਰੇ ਤਕਰਾਰ ਸੀਗਾ, ਫਿਰ ਸਾਡੇ ਕੋਲ ਆਏ, ਇਹਨਾਂ ਕੰਪਲੇਂਟ ਦਰਜ ਕਰਵਾਈ ਹੈ ਔਰ ਦੋਨਾਂ ਨੂੰ ਟਾਈਮ ਦਿੱਤਾ ਹੋਇਆ, ਬੈਠ ਕੇ ਆਪਾਂ ਇਹਦਾ।